ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ। ਅਸੀਂ ਇਸ ਟਾਈਮ ਮੌਜੂਦ ਹਾਂ ਮਲੌਦ ਦੇ ਵਿੱਚ। ਤੁਸੀਂ 24 ਘੰਟੇ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ ਇੰਟਰਨੈਟ ਤੇ। SHO, ਜੋ ਕਿ ਇੱਕ ਧਾਕੜ SHO ਦੇ ਨਾਂ ਤੇ ਜਾਣਿਆ ਜਾਂਦਾ, ਉਹ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਗੱਲਬਾਤ ਕਰਾਂਗੇ।
ਸਰ, ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਹੈ ਜੀ, ਜਿਹਦੇ ਵਿੱਚ ਤੁਸੀਂ ਨਸ਼ਾ ਤਸਕਰਾਂ ਨੂੰ ਸਰੇਆਮ ਚੇਤਾਵਨੀ ਦਿੰਦੇ ਦਿਖਾਈ ਦੇ ਰਹੇ ਹੋ। ਉਹ ਵੀਡੀਓ ਹੈ ਕਿੱਥੇ ਦੀ ਹੈ ਜੀ?
ਇਹ ਵੀਡੀਓ ਜਿਹੜੀ ਸੀ ਇੱਕ ਨਾ ਸਾਡੇ ਪੰਜਾਬ ਸਰਕਾਰ ਵੱਲੋਂ, ਮਾਨਯੋਗ DGP ਸਾਹਿਬ ਵੱਲੋਂ ਤੇ ਸਾਡੇ SSP ਸਾਹਿਬ ਵੱਲੋਂ ਇੱਕ ਨਾ ਸੰਪਰਕ ਮੁਹਿੰਮ ਚਲਾਈ ਗਈ ਆ ਵੀ ਇਹ ਸੰਪਰਕ ਜਿਹੜੀ ਆ ਮੁਹਿੰਮ ਦੇ ਤਹਿਤ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਬਿਲਕੁਲ ਨੇੜੇ ਤੋਂ ਹੋ ਕੇ ਜੁੜਨਾ, ਉਹਨਾਂ ਨਾਲ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਨੇ ਉਹਨਾਂ ਨੂੰ ਸੁਣਨਾ, ਉਹਨਾਂ ਨੂੰ ਹੱਲ ਕਰਨਾ, ਇਹਨੂੰ ਪ੍ਰਾਇਓਰਟੀ ਦਿੱਤੀ ਗਈ ਸੀ। ਜਾਂ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ, ਸਾਈਬਰ ਕ੍ਰਾਈਮ ਪ੍ਰਤੀ, ਇਹ ਸਾਰਿਆਂ ਪ੍ਰਤੀ ਉਹਨਾਂ ਨੂੰ ਮੀਟਿੰਗ ਅਸੀਂ ਹਰ ਪਿੰਡ ਦੇ ਵਿੱਚ ਡੇਲੀ ਤਕਰੀਬਨ 2 ਜਾਂ 3 ਮੀਟਿੰਗਾਂ ਕਰ ਦਿੰਦੇ ਸੀ। ਕੱਲ੍ਹ ਇਸ ਦੇ ਤਹਿਤ ਅਸੀਂ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਿੱਚ ਗਏ ਸੀਗੇ। ਉੱਥੋਂ ਦੇ ਸਰਪੰਚ ਸੀਗੇ ਨਾਲ ਸਾਡੇ ਤੇ ਹੋਰ ਪੰਚ, ਤੇ ਉਹਦੇ 'ਚ ਜਿਹੜੀ ਸੰਪਰਕ ਮੁਹਿੰਮ 'ਚ ਕਾਫੀ ਜ਼ਿਆਦਾ ਲੋਕ ਸੀਗੇ, ਲੇਕਿਨ ਖੁਸ਼ੀ ਦੀ ਗੱਲ ਸੀ ਉਹਦੇ 'ਚ ਜ਼ਿਆਦਾ ਔਰਤਾਂ ਸੀਗੀਆਂ, ਕਿਉਂਕਿ ਮੈਂ ਕਿਹਾ ਸੀ ਵੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਮੇਨ ਘਰ ਦੇ ਜਿਹੜਾ ਚਲਾਉਣ 'ਚ ਉਹਨਾਂ ਦਾ ਮੇਨ ਯੋਗਦਾਨ ਹੁੰਦਾ, ਕਿਉਂਕਿ ਜਿਹੜੇ ਆਦਮੀ ਨੇ ਉਹ ਵਿਚਾਰੇ ਸਵੇਰੇ ਕੰਮ ਤੇ ਚਲੇ ਜਾਂਦੇ, ਸ਼ਾਮ ਤੋਂ ਆਉਂਦੇ ਨੇ। ਤੇ ਉਹ ਜਦੋਂ ਲੇਡੀ ਨਾਲ ਅਸੀਂ ਆਪਸ 'ਚ ਹੀ ਗੁਫ਼ਤਗੂ ਹੋ ਰਹੀ ਸੀ, ਗੱਲਬਾਤ ਹੋ ਰਹੀ ਸੀ, ਉਹਨਾਂ ਦੇ ਪ੍ਰੋਬਲਮ ਸੁਣ ਰਹੇ ਸੀ, ਤੇ ਵਿੱਚ ਕਿਤੇ ਉਹਨਾਂ 'ਚ ਥੋੜ੍ਹੀ ਜਿਹੀ ਘੁਸਰ ਮੁਸਰ ਹੋ ਰਹੀ ਸੀ, ਤੇ ਮੈਨੂੰ ਲੱਗਿਆ ਵੀ ਇੱਥੇ ਕੁਛ ਨਾ ਕੁਛ ਦਾਲ 'ਚ ਕੁਛ ਕਾਲਾ ਹੈ। ਤੇ ਮੈਂ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਕੇ, ਕੌਂਸਲਿੰਗ ਕਰਕੇ ਪੁੱਛਿਆ, ਮਾਤਾ ਜੀ ਦੱਸੋ ਅੱਜ ਕੱਲ੍ਹ ਇੱਦਾਂ ਪ੍ਰੋਬਲਮ। ਤੇ ਜਦੋਂ ਮੈਂ ਥੋੜ੍ਹਾ ਨਸ਼ੇ ਦੇ ਵਿੱਚ ਆਉਣ ਲੱਗਿਆ ਤੇ ਉਹਦੇ ਵਿੱਚ ਫਿਰ ਮੈਂ ਉਹਨੂੰ ਸਮਝਾਇਆ ਵੀ ਮੈਂ ਇਹਦੇ ਵਿੱਚ ਤੁਸੀਂ ਨਾ ਮਾਤਾ ਜੀ ਮੇਰੇ ਨਾਲ ਥੋੜ੍ਹਾ ਖੁੱਲ੍ਹ ਕੇ ਦੱਸੋ, ਕਿਉਂਕਿ ਅੱਜ ਜੇ ਕਿਸੇ ਦਾ ਬੱਚਾ ਲੱਗਿਆ ਹੋਇਆ ਜਾਂ ਕੱਲ੍ਹ ਨੂੰ ਕਿਸੇ ਦਾ ਬੱਚਾ ਇਸ ਨਾਲ ਖੁਦ ਨਾ ਕਰਤਾ ਉਹਨਾਂ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ, ਤੇ ਦੇਖੋ ਕਿਤੇ ਨਾ ਕਿਤੇ ਤੁਹਾਡੇ ਘਰ ਨੂੰ ਵੀ ਇਹ ਜਿਹੜੀ ਆ ਪ੍ਰੋਬਲਮ ਕ੍ਰੀਏਟ ਹੋ ਸਕਦੀ ਆ। ਤੇ ਫਿਰ ਉਹਨਾਂ ਨੇ ਦੱਸਿਆ ਵੀ ਕਿ ਪਿੰਡ 'ਚ ਇੱਕ ਔਰਤ ਆ ਜਿਹੜੀ ਬਿਊਟੀ ਪਾਰਲਰ ਦੇ ਧੰਦੇ ਜਿਹੜਾ ਆਪਣਾ ਜਿਹੜਾ ਨਸ਼ਾ ਵੇਚਦੀ ਆ, ਵੀ ਬੜੀ ਵਾਰੀ ਸਮਝਾਇਆ, ਉਲਟਾ ਸਾਨੂੰ ਬੋਲਦੀ ਆ, ਗਾਲਾਂ ਕੱਢਦੀ ਆ। ਉਹਨੇ ਇੱਕ ਪਿਟਬੁਲ ਕੁੱਤਾ ਰੱਖਿਆ ਆ ਤੇ ਉਹ ਪੂਰਾ ਸਾਨੂੰ ਜਿੱਦਾਂ ਉਹਨੇ ਕੀਤਾ ਹੈ ਪ੍ਰੈਸ਼ਰਾਈਜ਼, ਤੇ ਅਸੀਂ ਤਾਂ ਡਰਦੇ ਮਾਰੇ ਜੀ ਆਪਣਾ ਗੇਟ ਹੀ ਨਹੀਂ ਖੋਲ੍ਹਦੇ। ਤੇ ਮੈਨੂੰ ਗੱਲ ਚੁੱਭੀ ਉਹਦੀ ਜਿਹੜੇ ਔਰਤਾਂ ਨੇ ਮੈਨੂੰ ਦਈ। ਮੈਂ ਉਸੇ ਵੇਲੇ ਸਰਪੰਚ ਸਾਹਿਬ ਨੂੰ ਨਾਲ ਲਿਆ, ਜਿਹੜੇ ਪੰਚ ਸੀਗੇ ਹੋਰ, ਤੇ ਅਸੀਂ ਉਹਦੇ ਘਰ ਗਏ। ਘਰ ਜਾ ਕੇ ਫਿਰ ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ ਵੀ ਬੀਬਾ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਫਿਰ ਪਿੰਡ ਛੱਡ ਦਿਓ। ਦੋ ਟੁੱਕ ਜਿਹੜੀ ਲਫ਼ਜ਼ ਨੂੰ ਮੈਂ ਕਹੀ ਨੇ ਵੀ ਇਹ ਬਰਦਾਸ਼ਤ ਨਹੀਂ ਹੋਏਗਾ ਵੀ ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚਣਾ। ਦੇਖੋ ਅੱਜ ਮੈਨੂੰ ਔਰਤਾਂ ਨੇ ਦੱਸਿਆ ਤੇ ਮੈਨੂੰ ਬੜਾ ਉਹ ਅਜੀਬ ਲੱਗਿਆ। ਮੈਂ ਤਾਂ ਜਿਹੜੇ ਉੱਥੋਂ ਦੇ ਗੁਆਂਢ ਗੁਆਂਢ ਸੀ ਉਹਨਾਂ ਨੂੰ ਵੀ ਇਹ ਗੱਲ ਕਹੀ ਵੀ ਅਗਰ ਤੁਹਾਨੂੰ ਲੱਗਦਾ ਕੋਈ ਆਉਂਦਾ, ਤੁਸੀਂ ਵੀਡੀਓ ਬਣਾ ਕੇ ਮੈਨੂੰ ਵੀਡੀਓ ਭੇਜ ਦਿਓ।
ਮੈਂ ਅਵੇਲੇਬਲ ਹੁੰਦਾ, ਨਹੀਂ ਵੀ ਹੁੰਦਾ ਮੇਰਾ ਮੁਲਾਜ਼ਮ ਕੋਈ, ਮੈਂ ਭੇਜਾਂਗਾ, ਪਰ ਇਹ ਬਰਦਾਸ਼ਤ ਨਹੀਂ ਹੋਏਗਾ।
ਉਸ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਚੱਲਦਾ ਵੀ ਤੁਹਾਡੀ ਵੀਡੀਓ ਵਾਇਰਲ ਹੋ ਗਈ ਜੀ?
ਇਹ ਤੋਂ ਮੈਨੂੰ ਕੁਛ, ਮੈਂ ਅਗਲੇ ਪਿੰਡ ਸੀ ਭਿੱਖੀ, ਉੱਥੋਂ ਦੇ ਸਰਪੰਚ ਸੀ ਮਨਦੀਪ ਸਿੰਘ, ਉੱਥੇ ਵੀ ਗਏ। ਉੱਥੇ ਬੰਦਿਆਂ ਨੇ ਮੈਨੂੰ ਦੱਸਿਆ ਵੀ ਸਰ ਤੁਹਾਡੀ ਤੁਸੀਂ ਪਹਿਲਾਂ, ਮੈਂ ਕਿਹਾ ਜੀ ਰਾਮਗੜ੍ਹ ਸਰਦਾਰਾ ਗਿਆ ਸੀ ਮੈਂ ਦੁਪਹਿਰ ਜੇ ਨੂੰ, ਵੀ ਉਸ ਤੋਂ ਬਾਅਦ ਮੈਂ ਭਿੱਖੀ ਤੁਹਾਡਾ ਰੱਖਿਆ। ਕਹਿੰਦੇ ਸਰ ਅਸੀਂ ਤੁਹਾਡੀ ਵੀਡੀਓਜ਼ ਦੇਖੀ ਆ ਤੇ ਉਹ ਬੜਾ ਵਧੀਆ ਸਾਨੂੰ ਲੱਗਿਆ। ਤੇ ਮੈਂ ਕਿਹਾ ਵੀ ਸੇਮ ਤੁਹਾਡੇ ਲਈ ਵੀ ਆ, ਤੁਸੀਂ ਵੀ ਜੇ ਤੁਹਾਨੂੰ ਇਦਾਂ ਦੀ ਪ੍ਰੋਬਲਮ ਹੈ ਮੈਨੂੰ ਦੱਸੋ। ਤੇ ਉਹਨਾਂ ਨੇ ਵੀ ਦੱਸਿਆ ਮੈਨੂੰ, ਲੇਕਿਨ ਸਰਪੰਚ ਸਾਹਿਬ ਕਹਿੰਦੇ ਵੀ SHO ਸਾਹਿਬ ਮੈਂ ਤੁਹਾਨੂੰ ਪਰਸਨਲ ਤੌਰ ਤੇ ਮਿਲਣਾ। ਮੈਂ ਕਿਹਾ ਮਿਲ ਲਿਓ। ਤੇ ਅੱਜ ਥੋੜਾ ਬਿਜੀ ਸੀਗੇ, ਸ਼ਾਇਦ ਕੱਲ੍ਹ ਮੇ ਵੀ ਆਪ ਮੈਂ ਉਹਨਾਂ ਨਾਲ ਸੰਪਰਕ ਕਰਾਂਗਾ।
ਕੀ ਲੱਗਦਾ ਵੀ ਹੁਣ ਲੋਕ ਨਸ਼ਿਆਂ ਦੇ ਵਿਰੁੱਧ ਅਵੇਅਰ ਹੋਣ ਲੱਗ ਗਏ ਤੇ ਪੁਲਿਸ ਨੂੰ ਸੂਚਨਾ ਦੇ ਰਹੇ ਨੇ ਗੁਪਤ ਤਰੀਕੇ ਨਾਲ, ਕਿ ਹੁਣ ਪੁਲਿਸ ਵੀ ਜਿਹੜਾ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਖਰੀ ਉਤਰੂ ਜੀ?
ਨਹੀਂ ਜੀ, ਮੈਂ ਤਾਂ ਹੁਣ ਇਦਾਂ ਕਰਤਾ, ਮੈਂ ਵੀ ਹੁਣ ਡਰ ਕੇ ਨਹੀਂ ਜੀਣਾ, ਵੀ ਐਵੇਂ ਜੇ ਅਸੀਂ ਖੁਫੀਆ ਤੌਰ ਤੇ ਖੁੱਲ੍ਹ ਕੇ ਦੱਸੋ ਮੈਨੂੰ, ਮੈਂ ਖੁੱਲ੍ਹ ਕੇ ਕਰੂੰਗਾ। ਸਿੱਧਾ ਕਹੋ ਜੀ ਪਿੰਡ 'ਚ ਨਸ਼ਾ ਵੇਚਦਾ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਖੜਾ, ਅੱਧੀ ਰਾਤ ਨੂੰ ਤੁਹਾਡੇ ਨਾਲ ਚੱਲੂੰਗਾ। ਜਿਹੜਾ ਨਸ਼ਾ ਸਮਗਲਰ ਆ ਮੈਂ ਪਿੰਡ 'ਚ ਨਹੀਂ ਰਹਿਣ ਦੇਣਾ। ਲੇਕਿਨ ਹੁਣ ਲੋਕ ਜਿਹੜੇ ਨੇ ਖੁੱਲ੍ਹ ਕੇ ਪੁਲਿਸ ਨੂੰ ਦੱਸਦੇ ਨੇ, ਅੱਗੇ ਥੋੜਾ ਡਰਦੇ ਨਹੀਂ ਸੀ, ਹੁਣ ਜਿਹੜਾ ਸੰਪਰਕ ਮੁਹਿੰਮ ਦਾ ਇੰਨਾ ਕੁ ਰਿਜ਼ਲਟ ਪੋਜ਼ੀਟਿਵ ਮਿਲਿਆ, ਲੋਕ ਜਿਹੜਾ ਡਾਇਰੈਕਟ ਸਾਨਾ ਜਿਹੜਾ ਰਾਬਤਾ ਕਾਇਮ ਕਰਨ ਲੱਗ ਪਏ ਨੇ।
ਤੁਸੀਂ ਕਿਹਾ ਸੀ ਵੀ 49 ਪਿੰਡਾਂ ਦੀ ਲਿਸਟ ਮੇਰੇ ਕੋਲੇ ਪਈ ਹੈ, ਮੈਨੂੰ ਪਤਾ ਵੀ ਸਾਡੇ 49 ਪਿੰਡਾਂ ਦੇ ਵਿੱਚ ਕੀ ਕੀ ਹੁੰਦਾ ਹੈ। ਤੇ ਇਹ ਸਰ ਕੋਈ ਮਤਲਬ ਉਹਨਾਂ ਨੂੰ ਵਾਰਨਿੰਗ ਦੇ ਤੌਰ ਤੇ ਕਿਹਾ ਸੀ ਜਾਂ ਫਿਰ ਤੁਹਾਡੇ ਕੋਲੇ ਸੱਚਮੁੱਚ ਹੀ ਉਹਨਾਂ 49 ਪਿੰਡਾਂ ਦੇ ਵਿੱਚ ਜਿਹੜੇ ਕਾਲੇ ਕਾਰਨਾਮੇ ਹੁੰਦੇ ਆ ਉਹਦੀ ਲਿਸਟ ਆ ਚੁੱਕੀ ਹੈ?
ਮੈਂ ਉਹਨਾਂ ਨੂੰ ਕਿਹਾ ਸੀ ਵੀ ਜਿਹੜੇ 49 ਪਿੰਡਾਂ ਦੇ ਜਿਹੜੇ ਹੁਣ ਸਰਪੰਚ ਨੇ ਮੇਰੇ ਸੰਪਰਕ 'ਚ ਨੇ, ਉਹ ਮੇਰੇ ਨਾਲ ਹੁਣ ਖੁੱਲ੍ਹ ਕੇ ਜਾਂ ਜਿਹੜੇ ਹੋਰ ਵੀ ਬੰਦੇ ਨੇ ਉਹ ਖੁੱਲ੍ਹ ਕੇ ਮੇਰੇ ਨਾਲ ਆ ਰਹੇ ਨੇ, ਮੈਨੂੰ ਦੱਸ ਰਹੇ ਨੇ। ਤੇ ਮੈਂ ਪ੍ਰੋਪਰ ਜਿੱਥੇ ਮੈਨੂੰ ਪਤਾ ਲੱਗਦਾ ਉੱਥੇ ਜਾਂਦਾ ਆ, ਔਰ ਜਿਹੜੇ ਬੰਦਾ ਹੁੰਦਾ ਜਾਂ ਆਪਣੇ ਖੁਫੀਆ ਤੰਤਰ ਲਾ ਕੇ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਆ, ਔਰ ਕਾਫੀ ਬੰਦੇ ਜਿਹੜੇ ਨੇ ਅਸੀਂ ਪਰਚੇ ਦੇ ਕੇ ਜੇਲ੍ਹ ਵੀ ਭੇਜ ਚੁੱਕੇ ਆ।
ਕੀ ਲੱਗਦਾ ਵੀ ਹੁਣ ਪੁਲਿਸ ਨੇ ਜਿਹੜਾ ਲੋਕਾਂ ਦੇ ਵਿੱਚ ਆਪਣਾ ਟਰਸਟ ਕਾਇਮ ਕਰ ਲਿਆ, ਯਕੀਨ ਬਣਾ ਲਿਆ? ਕਿਉਂਕਿ ਬਹੁਤ ਲੋਕ ਪਹਿਲਾਂ ਕਹਿੰਦੇ ਸੀ ਵੀ ਜੇਕਰ ਅਸੀਂ ਸੂਚਨਾ ਦਿੰਦੇ ਹਾਂ ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਸਮਗਲਰ ਨੂੰ ਇਹ ਪਤਾ ਲੱਗ ਜਾਂਦਾ ਸੀ ਵੀ ਸਾਡੀ ਕੰਪਲੇਂਟ ਚਲੀ ਗਈ ਹੈ।
ਦੇਖੋ ਜੀ, ਇਹਦੇ 'ਚ ਸਾਡੇ ਜਿਹੜੇ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਦਾ ਵੀ ਬਹੁਤ ਸਾਨੂੰ ਥਾਪੜਾ, ਉਹ ਵੀ ਕਹਿੰਦੇ ਨੇ ਵੀ ਜਦੋਂ ਹੁਣ ਜੇ ਸਰਕਾਰ ਚਾਹ ਰਹੀ ਹੈ ਤੇ ਤੁਸੀਂ ਪਿੱਛੇ ਨਾ ਹਟੋ, ਬਲਕਿ ਅਸੀਂ ਹੁਣ ਆਪਣਾ ਇੱਕ ਕਦਮ ਅੱਗੇ ਵਧਾ ਲਿਆ। ਉਹੀ ਕਾਰਨ ਹੈ ਕਿ ਲੋਕ ਸਾਡੇ ਨਾਲ ਹੁਣ ਜਿਹੜਾ ਪੁਲਿਸ ਨਾਲ ਜ਼ਿਆਦਾ ਜੁੜ ਰਹੇ ਨੇ, ਉਹ ਈਵਨ ਸਾਡੇ ਨਾਲ ਡਾਇਰੈਕਟ ਆ ਕੇ ਸਾਨੂੰ ਦੱਸਦੇ ਨੇ। ਮੈਨੂੰ ਅੱਜ ਦੋ ਤਿੰਨ ਫੋਨ ਵੀ ਆਏ ਸੀਗੇ ਵੀ SHO ਸਾਹਿਬ ਵੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਜੀ welcome, ਆ ਜਾਓ, ਮੈਂ ਫਲਾਨੀ ਜਗ੍ਹਾ ਤੇ ਖੜਾ ਆ, ਕਿਉਂਕਿ ਥੋੜਾ ਲਾਅ ਐਂਡ ਆਰਡਰ ਇਸ਼ੂ ਸੀ ਅੱਜ ਤੇ ਥਾਣੇ ਨਹੀਂ ਬੈਠ ਹੋਇਆ ਸਾਡੇ ਤੋਂ, ਲੇਕਿਨ ਮੈਂ ਜਿੱਥੇ ਸੀ ਫਰੈਂਡ ਸੀਗਾ, ਉਹਨਾਂ ਨੂੰ ਕਿਹਾ ਵੀ ਮੈਨੂੰ ਇੱਥੇ ਆ ਕੇ ਤੁਸੀਂ ਮਿਲ ਸਕਦੇ ਹੋ, ਤੁਹਾਡਾ welcome, ਆ ਸਕਦੇ ਹੋ ਮੇਰੇ ਕੋਲੇ। ਤੇ ਮੈਨੂੰ
ਤੁਸੀਂ ਆਪਣੇ ਏਰੀਏ ਮਲੌਦ ਦੇ ਵਿੱਚ ਹਲੇ ਤੱਕ ਕਿੰਨੇ ਕੁ ਨਸ਼ਾ ਤਸਕਰਾਂ ਨੂੰ ਜਿਹੜਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾ ਚੁੱਕੇ ਹੋ ਜੀ?
ਜਿੰਨੇ ਕੁ ਮੈਨੂੰ ਮੇਰੇ ਆਏ ਨੇ ਗ੍ਰਿਫਤ ਦੇ ਵਿੱਚ, ਜਿੰਨਾਂ ਦੀ ਮੈਨੂੰ ਇਨਫੋਰਮੇਸ਼ਨ ਸੀ, ਉਹ ਤਕਰੀਬਨ ਮੈਂ ਚੱਕ ਕੇ ਕਰ ਦਿੱਤੇ ਨੇ। ਉਹਨਾਂ 'ਚ ਕੁਛ ਇੱਕ ਬੰਦੇ ਨੇ ਜਿਹੜੇ ਰੂਪੋਸ਼ ਹੋ ਚੁੱਕੇ ਨੇ ਜਾਂ ਕਈਆਂ ਦੇ ਘਰਾਂ ਨੂੰ ਤਾਲੇ ਲੱਗੇ ਨੇ, ਤੇ ਉਹ ਤਾਲੇ ਇੱਦਾਂ ਹੀ ਲੱਗੇ ਰਹਿਣਗੇ, ਖੁੱਲਣਗੇ ਨਹੀਂ।
ਕਦੇ ਇਹਨਾਂ ਨਸ਼ਾ ਤਸਕਰਾਂ ਨੂੰ ਜੇਲ੍ਹ ਪਿੱਛੇ ਪਾਉਣ ਦੇ ਕਰਕੇ ਕਿਸੇ ਪੋਲੀਟੀਕਲ ਪ੍ਰੈਸ਼ਰ ਦਾ ਸਾਹਮਣਾ ਕਰਨਾ ਪਿਆ ਜੀ?
ਨਹੀਂ, ਮੈਂ ਨਾ ਹੀ ਜੀ, ਦੇਖੋ ਸਾਡੇ ਜਿਹੜੇ ਹਲਕਾ ਐਮਐਲਏ ਸਾਹਿਬ ਨੇ ਕਦੀ ਨਹੀਂ ਸਾਨੂੰ, ਨਾ ਸਾਡੇ ਸੀਨੀਅਰ ਅਫਸਰਾਂ ਨੇ ਕਦੀ ਨਹੀਂ ਕਿਹਾ, ਨਾ ਹੀ ਮੈਂ ਮੰਨਦਾ ਜੀ। ਤੇ ਉਹਨਾਂ ਨੇ ਪਤਾ ਮੈਨੂੰ ਕੋਈ ਇਹਦੇ ਬਾਰੇ ਨਹੀਂ ਕਹਿੰਦਾ ਕੋਈ ਵੀ।
ਤੇ ਲਾਸਟ ਦੇ ਵਿੱਚ ਹੁਣ ਉਸੇ ਧਾਕੜ ਅੰਦਾਜ਼ ਦੇ ਨਾਲ ਉਹਨਾਂ ਨਸ਼ਾ ਤਸਕਰਾਂ ਨੂੰ ਇੱਕ ਵਾਰੀ ਫਿਰ ਤੋਂ ਵਾਰਨਿੰਗ ਦੇ ਦਿਓ ਜੀ।
ਦੇਖੋ ਜੀ, ਇਹ ਤਾਂ ਕਲੀਅਰ ਹੈ ਸਾਡੇ ਸੀਨੀਅਰ ਅਫਸਰਾਂ ਨੂੰ ਵੀ, ਸਾਡੇ ਵੱਲੋਂ ਵੀ ਪੱਕਾ ਜਾਂ ਤਾਂ ਪਿੰਡ ਛੱਡ ਦਿਓ ਜਾਂ ਨਸ਼ਾ ਛੱਡ ਦਿਓ, ਇਹਨਾਂ ਦੋਨਾਂ 'ਚ ਇੱਕ ਚੀਜ਼ ਚੁਣਨੀ ਪੈਣੀ ਆ। ਬਿਹਤਰ ਇਹੀ ਹੋਊਗਾ ਵੀ ਤੁਸੀਂ ਪਿੰਡ ਹੀ ਛੱਡ ਦਿਓ ਜੇ ਨਸ਼ਾ ਵੇਚਣਾ ਨਹੀਂ ਛੱਡ ਰਹੇ।
ਸੋ ਇਹ ਸਨ SHO Satnam Singh Malaud ਥਾਣਾ ਤੋਂ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਜਾਂ ਤਾਂ ਉਹ ਆਪਣਾ ਪਿੰਡ ਛੱਡ ਜਾਣ ਜਾਂ ਫਿਰ ਆਪਣਾ ਘਰ ਛੱਡ ਜਾਣ ਜਾਂ ਦੇਸ਼ ਛੱਡ ਜਾਣ, ਮਗਰ ਜੋ ਵੀ ਨਸ਼ਾ ਵੇਚੇਗਾ ਉਸ ਨੂੰ ਹਰਗਿਜ਼ ਨਹੀਂ ਬਖਸ਼ਿਆ ਜਾਵੇਗਾ। ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਹੀ ਜਾਵੇਗੀ। ਸੋ ਹੁਣ ਤੱਕ ਲਈ ਇੰਨੀ ਹੀ ਅਪਡੇਟ। ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਸਾਡਾ ਚੈਨਲ ਅੰਬੇਡਕਰ ਮਿਸ਼ਨ।